ਮਾਰਕ ਕਾਰਨੀ ਸਾਹਿਬ ਦੇ ਬਜਟ ਦਾ ਇਹ ਸਭ ਤੋਂ ਪਹਿਲਾ ਮੌਕਾ ਤੇ ਬਜਟ ਦੇ ਬਾਰੇ ਅਲੱਗ-ਅਲੱਗ ਵਿਚਾਰ ਹੋ ਰਹੇ ਨੇ ਤੇ ਸਾਡੇ ਨਾਲ ਖਾਸ ਤੌਰ ਤੇ ਸਾਡੇ ਮਹਿਮਾਨ ਜੁੜੇ ਨੇ, ਜਿਹੜੇ ਕਿ ਬਜਟ ਦੇ ਬਾਬਤ ਸਾਡੇ ਨਾਲ ਐਨਾਲਿਸਿਸ ਕਰਨਗੇ, ਪੜਚੋਲ ਕਰਨਗੇ। ਤੇ ਖਾਸ ਕਰਕੇ ਅਸੀਂ ਸੱਦਾ ਦਿੰਦੇ ਹਾਂ ਸਾਡੇ ਬੁਲਾਏ ਹੋਏ ਸੱਦੇ ਦੇ ਉੱਤੇ ਕੰਜ਼ਰਵੇਟਿਵ ਐਮਪੀ ਟਿਮ ਉੱਪਲ ਸਾਹਿਬ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋ ਚੁੱਕੇ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਐਮਪੀ ਉੱਪਲ, welcome to Swift ਦੁਪਹਿਰ।
ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਜੀ ਪ੍ਰਕਾਸ਼ ਉਤਸਵ ਦੀ ਤੁਹਾਨੂੰ ਬਹੁਤ-ਬਹੁਤ ਵਧਾਈ ਹੋਵੇ।
ਤੁਹਾਨੂੰ ਵੀ ਤੇ ਤੁਹਾਡੇ ਸਾਰੇ ਲਿਸਨਰਸ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
And people, uh, uh, let's start from the budget. So it's uh, it's been uh, talk of the town since this morning, actually since yesterday.
ਹਾਂਜੀ।
What do you think about this budget? Would this actually make Canadian life bit affordable? What's your thought on that?
It's going to make it more expensive. ਦੇਖੋ ਜੀ, it's the most expensive budget that we've ever had outside of COVID.
Mm-hmm.
Uh, ਇੰਨਾ ਜ਼ਿਆਦਾ deficit grow ਹੋ ਗਿਆ that it is the largest deficit outside of COVID, even double ਜਿੰਨਾ ਜਸਟਿਨ ਟਰੂਡੋ ਦਾ ਸੀਗਾ।
ਜੀ
And that says a lot because Justin Trudeau ਨੇ ਬਹੁਤ ਜ਼ਿਆਦਾ ਖਰਚਾ ਕੀਤਾ, inflation went up, caused a lot of economic problems, ਤੇ ਇਹ ਉਤੋਂ ਵੀ ਜ਼ਿਆਦਾ ਆ। And so that is a huge concern. In fact, ਇਹਨਾਂ ਦੇਖੋ ਜੀ, the interest payments on the debt, interest payments on the debt will be higher than healthcare transfers to the provinces. ਇੰਨਾ ਜ਼ਿਆਦਾ ਇੰਟਰਸਟ ਪੇਮੈਂਟ ਆਪਾਂ ਦੇ ਰਹੇ ਹਾਂ ਵੀ ਹੈਲਥਕੇਅਰ ਪੇਮੈਂਟਸ ਨਾਲੋਂ ਵੀ ਜ- ਵੱਧ ਹੋ ਜਾਣਾ।
ਜੀ ਐਮਪੀ ਉੱਪਲ, ਤੁਸੀਂ ਸੋਚਦੇ ਹੋ ਕਿ ਜਿਸ ਤਰ੍ਹਾਂ ਸਰਕਾਰ ਨੇ ਇਹ ਦਾਅਵਾ ਕੀਤਾ ਕਿ ਅਸੀਂ ਹੈਲਥ ਕੇਅਰ ਦੇ ਉੱਤੇ ਬਹੁਤ ਸਾਰਾ ਪੈਸਾ ਖਰਚ ਦੇਣਾ, ਉਹਦੇ ਬਾਬਤ ਤੁਹਾਡੇ ਕੀ ਥਾਟ ਹੈ?
ਨਹੀਂ, ਦੇਖੋ ਜੀ, ਹੈਲਥ ਕੇਅਰ ਤੇ ਖਰਚਾ ਤਾਂ ਬਹੁਤ ਹੋ ਰਿਹਾ because already ਆਪਣੀ ਪੋਪੂਲੇਸ਼ਨ ਵੱਧ ਰਹੀ ਆ, ਸੋ ਪ੍ਰੋਵਿੰਸਸ ਨੂੰ ਹੈਲਥ ਕੇਅਰ ਤੇ ਅ, ਖਰਚਾ ਕਰਨਾ ਪੈਂਦਾ। ਐਂਡ ਪਰ ਪ੍ਰੋਬਲਮ ਇਹ ਹੈ, ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਹੈਲਥ ਕੇਅਰ ਦੇ, ਆਪਾਂ ਕਹਿੰਦੇ ਹਾਂ ਵੀ ਓਕੇ, ਫੰਡਿੰਗ ਹੋਰ ਚਾਹੀਦੀ ਆ, but like I said, health care ਨਾਲੋਂ ਜ਼ਿਆਦਾ ਡੈਟ ਦੀ ਪੇਮੈਂਟ ਆਪਾਂ ਦੇ ਰਹੇ ਹਾਂ, ਇੰਟਰਸਟ ਪੇਮੈਂਟ ਆਪਾਂ ਦੇ ਰਹੇ ਹਾਂ, not for doctors and nurses ਜਾਂ for health care or for beds, but ਆਪਾਂ ਅਹ, ਕਹਿ ਲਓ ਵੀ ਬੈਂਕਸ, ਬੌਂਡ ਹੋਲਡਰਸ, ਉਹਨਾਂ ਨੂੰ ਦੇ ਰਹੇ ਹਾਂ।
ਹੂੰ ਜੀ
So that's the unfortunate thing ਵੀ ਇਹਨਾਂ ਇਹਨਾਂ ਦੇ ਮਿਸਮੈਨੇਜਮੈਂਟ ਇੰਨਾ ਜ਼ਿਆਦਾ ਹੈ, ਖਰਚਾ ਇੰਨਾ ਜ਼ਿਆਦਾ ਕਰ ਰਹੇ ਆ ਵੀ ਇੰਸਟੈਡ ਆਫ ਜਿੱਥੇ ਆਪਾਂ ਨੂੰ ਪੈਸੇ ਲਾਉਣੇ ਚਾਹੀਦੇ ਆ, ਲਾਈਕ I said, ਜਿਵੇਂ ਅੱਗੇ ਮੈਂ ਕਿਹਾ ਸੀਗਾ ਵੀ ਢਾਈ ਮਿਲੀਅਨ ਲੋਕ, ਆਲਮੋਸਟ ਦੋ ਪੁਆਇੰਟ ਪੰਜ ਮਿਲੀਅਨ, ਦੋ ਪੁਆਇੰਟ ਦੋ ਮਿਲੀਅਨ ਲੋਕ ਹੁਣ ਐਵਰੀ ਮੰਥ ਫੂਡ ਬੈਂਕ ਤੇ ਜਾਂਦੇ ਆ, ਉਹਨਾਂ ਵਾਸਤੇ ਕੁਝ ਨਹੀਂ ਇਸ ਬਜਟ ਦੇ ਵਿੱਚ। ਆਪਣੇ ਹੈਲਥ ਕੇਅਰ ਵਧਾਉਣ ਲਈ ਕੁਝ ਨਹੀਂ, ਪਰ ਖਰਚੇ ਜ਼ਿਆਦੇ ਆ, ਖਰਚਾ ਜ਼ਿਆਦਾ ਕੀਤਾ ਪਰ ਲੋਕਾਂ ਦੇ ਫਾਇਦਾ ਵਾਸਤੇ ਕੁਝ ਘੱਟ ਆ।
ਜੀ, ਤੇ ਇੱਕ ਬ- ਹੋਰ ਜਿਹੜੀ ਗੱਲ ਦਾ ਸਰਕਾਰ ਇਸ ਬਜਟ ਦੇ ਵਿੱਚ ਦਾਅਵਾ ਕਰਦੀ, ਉਹ ਆਖਦੀ ਆ, ਕਹਿੰਦੇ ਕਿ ਅਸੀਂ ਇਨਫਰਾਸਟ੍ਰਕਚਰ ਦੇ ਲਈ ਬਹੁਤ ਜ਼ਿਆਦਾ ਜਿਹੜਾ ਸ਼ੇਅਰ ਰੱਖਿਆ ਹੋਇਆ ਇਸ ਬਜਟ ਦੇ ਵਿੱਚ। ਕੀ ਤੁਹਾਨੂੰ ਲੱਗਦਾ ਹੈ ਵੀ ਲੋਕ ਇਸ ਅਨਾਉਂਸਮੈਂਟ ਦੇ ਨਾਲ ਖੁਸ਼ ਹੋਣਗੇ ਕਿ ਹੁਣ ਸਾਡਾ ਅ, ਜਿਹੜਾ ਸ- ਅ, ਮੁਲਕ ਹੈ ਉਹਦੀ ਇਨਫਰਾਸਟ੍ਰਕਚਰ ਬੜੀ ਸੋਹਣੀ ਬਣ ਜੂਗੀ? ਇਸ ਦੇ ਬਾਬਤ ਕੀ ਕਹਿੰਦੇ ਹੋ?
ਦੇਖੋ ਜੀ, ਇਸ ਵੇਲੇ ਲੋਕਾਂ ਨੂੰ ਲੋੜ ਕੀ ਸੀ? They need an affordable budget. ਜਿਹੜੇ ਲੋਕ ਸਟਰਗਲ ਕਰ ਰਹੇ ਆ to make their payments, to make their mortgage payment, rent pay ਕਰਨ ਲਈ ਸਟਰਗਲ ਕਰ ਰਹੇ ਆ, ਗਰੋਸਰੀ ਲੈਣੀਆਂ ਤਾਂ ਗਰੋਸਰੀ ਪ੍ਰੋਪਰਲੀ ਨਹੀਂ ਲੈ ਸਕਦੇ, ਫੂਡ ਬੈਂਕ ਤੇ ਜਾਣਾ ਪੈਂਦਾ, ਜਾਂ ਅਨਐਮਪਲੋਇਮੈਂਟ ਹੋ ਗਈ,
ਜੀ।
ਬੈਂਕਰਪਸੀਆਂ ਹੋ ਰਹੀਆਂ ਬਿਜ਼ਨੈਸਸ ਦੀਆਂ, ਉਹ ਲੋਕਾਂ ਨੂੰ ਹੈਲਪ ਦੀ ਲੋੜ ਸੀ, ਅਫੋਰਡੇਬਲ ਬਜਟ ਦੀ ਚਾਹੀਦੇ ਸੀ।
ਹੂੰ ਹੂੰ
ਠੀਕ ਆ, ਕੁਝ ਸਾਲਾਂ ਤੱਕ ਇਨਫਰਾਸਟ੍ਰਕਚਰ ਲਈ ਸਪੈਂਡਿੰਗ ਕਰਦੇ ਆ, ਉਹ ਜਦੋਂ ਹੋਊ ਦੇਖੀ ਜਾਊ, ਸ਼ਾਇਦ ਹੋਊ ਸ਼ਾਇਦ ਨਾ ਹੋਵੇ, ਅੱਗੇ ਵੀ ਬਹੁਤ ਸਾਰੇ ਅਨਾਉਂਸਮੈਂਟ ਇਹਨਾਂ ਨੇ ਕੀਤੀਆਂ, ਪਰ ਅੱਜ ਜਿਹੜੀ ਡੇਟ ਦੇ ਵਿੱਚ ਕਿਸੇ ਨੂੰ ਹੈਲਪ ਦੀ ਲੋੜ ਆ, ਉਹਨਾਂ ਨੂੰ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਸੀ, ਅਫੋਰਡੇਬਲ ਬਜਟ ਚਾਹੀਦਾ ਸੀ, ਉਹ ਨਹੀਂ ਲੋਕਾਂ ਨੂੰ ਮਿਲਿਆ।
ਹੂੰ ਜੀ, ਤੇ ਅ, ਜੇਕਰ ਇਹ ਮੰਨ ਲਿਆ ਜਾਵੇ ਕਿ ਕੰਜ਼ਰਵੇਟਿਵ ਸਰਕਾਰ ਸੱਤਾ ਦੇ ਵਿੱਚ ਹੋਵੇ, ਤਾਂ ਕੀ ਉਹ ਸਭ ਤੋਂ ਪਹਿਲੀ ਚੇਂਜ ਆ, ਬਦਲਾਅ ਇਸ ਬਜਟ ਦੇ ਵਿੱਚ ਤੁਸੀਂ ਸੋਚਦੇ ਹੋ ਕਿ ਕੰਜ਼ਰਵੇਟਿਵਸ ਪਾਰਟੀ ਉਹ ਕਰ ਸਕਦੀ ਹੈ ਜਾਂ ਕਰਨਾ ਚਾਹੂਗੀ?
ਦੇਖੋ ਜੀ, ਕੈਨੇਡੀਅਨਸ ਦੇ ਬੋਝ ਘਟਾਉਣਾ ਚਾਹੀਦਾ, ਕੈਨੇਡੀਅਨਸ ਦੇ ਜਿਹੜੇ ਖਰਚੇ ਉਹ ਘਟਾਉਣੇ ਚਾਹੀਦੇ ਆ।
ਹੂੰ
ਇਸ ਵੇਲੇ ਫਾਲਤੂ ਇੰਡਸਟਰੀਅਲ ਕਾਰਬਨ ਟੈਕਸ ਲਾਇਆ ਹੋਇਆ, ਉਹ ਟੈਕਸ ਦੇ ਨਾਲ ਵੀ ਹੁਣ ਫਾਰਮਰਸ ਦੇ ਟੈਕਸ ਲੱਗਦਾ, ਉਹ ਫਾਰਮਰ ਦਾ ਕਰਕੇ ਫਾਰਮਰ ਤੋਂ ਫਿਰ ਗਾਂਹ ਦੀ ਗਾਂਹ ਖਰਚਾ ਵੱਧ ਜਾਂਦਾ ਔਨ ਫੂਡ। ਆਪਣਾ ਫੂਡ ਕੈਨੇਡਾ ਦੇ ਵਿੱਚ ਇਨਫਲੇਸ਼ਨ ਚਾਲੀ ਪਰਸੈਂਟ ਜ਼ਿਆਦਾ ਆ ਅਮਰੀਕਾ ਨਾਲੋਂ। ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਚਲੋ ਇਹ ਕੋਈ ਦੁਨੀਆ ਦੀ ਕੋਈ ਪ੍ਰੋਬਲਮ ਆ, ਕੈਨੇਡਾ ਕੈਨੇਡਾ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ, ਸਭ ਤੋਂ ਜ਼ਿਆਦਾ ਕੈਨੇਡਾ ਵਿੱਚ ਪ੍ਰੋਬਲਮ ਆ, ਤਾਂ ਹੀ ਆਪਣਾ ਇੱਦਾਂ ਫੂਡ ਜ਼ਿਆਦਾ ਮਹਿੰਗਾ ਹੋਇਆ ਹੋਇਆ, ਫੈਮਲੀਜ਼ ਨੂੰ ਅਫੋਰਡ ਕਰਨਾ ਔਖਾ ਹੋਇਆ ਹੋਇਆ।
ਜੀ। ਹੂੰ
ਜਿਹੜੇ ਲੋਕ ਅੱਗੇ ਫੂਡ ਬੈਂਕ ਨੂੰ ਆਪ ਡੋਨੇਸ਼ਨ ਦਿੰਦੇ ਸੀ, ਹੁਣ ਉਹ ਕਹਿੰਦੇ ਵੀ ਸਾਨੂੰ ਲਾਈਨ 'ਚ ਖੜ੍ਹ ਕੇ ਫੂਡ ਲੈਣਾ ਪੈਂਦਾ।
ਜੀ।
That should not be happening in Canada. ਉਹ ਲੋਕਾਂ ਨੂੰ ਹੈਲਪ ਕਰਨੀ ਚਾਹੀਦੀ ਆ, ਪਰ ਇਸ ਬਜਟ ਦੇ ਵਿੱਚ ਕੁਛ ਨਹੀਂ। ਅਸੀਂ ਹੁਣ ਵੀ ਕਹਿੰਦੇ ਆ ਵੀ ਅਸੀਂ ਅਮੈਂਡਮੈਂਟ ਲਿਆਵਾਂਗੇ ਇਸ ਬਜਟ ਲਈ, ਵੀ ਜਿੱਥੇ ਅਫੋਰਡੇਬਲ ਬਜਟ ਬਣਾਵਾਂਗੇ, ਟੈਕਸਿਸ ਘਟਣੇ ਚਾਹੀਦੇ ਆ ਤੇ ਐਵਰੇਜ ਪਰਸਨ ਨੂੰ, ਆਮ ਲੋਕਾਂ ਲਈ ਹੈਲਪ ਹੋਣੀ ਚਾਹੀਦੀ ਸੀ।
ਹੂੰ ਤੇ ਆਪਾਂ ਜੌਬ ਓਪਰਚੁਨਿਟੀਜ਼ ਵੱਲ ਜ਼ਰੂਰ ਆਉਂਦੇ ਆ ਜੀ। ਸੋ ਇੱਥੇ ਵੈਸੇ ਤਾਂ ਅ, ਇਹੀ ਐਵੀਡੈਂਟ ਆ ਬਹੁਤ ਜ਼ਿਆਦਾ ਕਿ ਬਹੁਤ ਸਾਰੀਆਂ ਫੈਡਰਲ ਜੌਬਸ ਆ, ਉਹਨਾਂ ਨੂੰ ਕੱਟ ਕੀਤਾ ਜਾਊਗਾ, ਪਰ ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਜਟ ਦੇ ਮੁਤਲਕ ਨੌਕਰੀਆਂ ਦੇ ਨਾਲ ਸੰਬੰਧਿਤ ਕੁਝ ਹੋਰ ਓਪਰਚੁਨਿਟੀਜ਼ ਆ ਸਕਦੀਆਂ?
ਤੇ ਵੀ ਪਹਿਲਾਂ ਮਾਰਕ ਕਾਰਨੀ ਨੇ ਪ੍ਰੋਮਿਸ ਕੀਤਾ ਸੀ ਵੀ ਅਸੀਂ ਫੈਡਰਲ ਲੈਵਲ ਦੇ ਜੌਬਸ ਨਹੀਂ ਕੱਟ ਕਰਾਂਗੇ, ਪਰ ਹੁਣ ਉਹਦੇ ਵਿੱਚ ਪਤਾ ਲੱਗਦਾ ਵੀ ਥਾਊਜ਼ੈਂਡਸ ਆਫ ਜੌਬਸ ਇਹਨਾਂ ਨੇ ਕੱਟ ਕਰਨੀਆਂ ਨੇ। ਉਸ ਦੇ ਨਾਲ ਨਾਲ ਖਰਚਾ ਬਹੁਤ ਜ਼ਿਆਦਾ ਹੋ ਰਿਹਾ, I mean unbelievable levels of of expenses, ਪਰ ਐਵਰੇਜ ਪਰਸਨ ਵਾਸਤੇ ਕੁਛ ਕੋਈ ਫਾਇਦਾ ਨਹੀਂ ਹੋ ਰਿਹਾ ਉਸ ਦੇ ਵਿੱਚ। ਜੌਬ ਕ੍ਰੀਏਸ਼ਨ ਜਾਂ ਹੋਰ ਕਿਸੇ ਦੀ ਗੱਲ ਇਹਦੇ ਵਿੱਚ ਬਜਟ ਦੇ ਵਿੱਚ ਨਹੀਂ ਗੱਲ ਕੀਤੀ ਗਈ। ਇਨ ਫੈਕਟ ਜਿਹੜੀ ਬਿਜ਼ਨੈਸਸ ਨੂੰ ਹੈਲਪ ਦੀ ਲੋੜ ਸੀ ਵੀ ਉਹਨਾਂ ਦੇ ਖਰਚੇ ਘੱਟ ਜਾਣ, ਬਿਜ਼ਨੈਸਸ ਦੇ ਖਰਚੇ ਘੱਟ ਜਾਂਦੇ, ਉਹ ਹੋਰ ਵੀ ਕਿਸੇ ਨੂੰ ਹਾਇਰ ਕਰ ਸਕਦੇ ਸੀ, ਜਾਂ ਜਿਹੜਾ ਆਪਣੇ EMPLOYEE ਸੀ ਉਹਨਾਂ ਨੂੰ ਥੋੜ੍ਹੇ ਜਿਹੇ ਹੋਰ ਪੇ ਵਗੈਰਾ ਦੇ ਸਕਦੇ ਸੀ, ਜਾਂ ਆਪਣੇ ਬਿਜ਼ਨੈਸਸ ਹੋਰ ਚੱਲ ਸਕਦੇ ਸੀਗੇ।
ਜੀ।
That didn't happen. ਉਹ ਚੀਜ਼ ਇਸ ਵਿੱਚ ਇਸ ਬਜਟ ਵਿੱਚ ਨਹੀਂ ਸੀ। ਸੋ ਰਾਈਟ ਅਵੇ ਜਿਹੜੀ ਹੈਲਪ ਲੋਕਾਂ ਨੂੰ ਲੋੜ ਆ for the average person, average business, small business ਵਾਸਤੇ, ਉਹ ਨਹੀਂ ਹੈ, ਨਹੀਂ ਉਹਦੇ ਵਿੱਚ ਹੈ ਨਹੀਂ।
ਜੀ, ਤੇ ਇੱਕ ਜ਼ਰੂਰ ਚਾਹੁੰਦੇ ਕਿ ਜੀ ਤੁਸੀਂ ਆਪੋਜੀਸ਼ਨ ਦੇ ਵਿੱਚ ਹੋ ਤੇ ਬੜੀ ਪਾਵਰਫੁਲ ਆਪੋਜੀਸ਼ਨ ਇਸ ਵਕਤ ਹੈ। ਐਮਪੀ ਉਪਲ, ਤੁਸੀਂ ਸੇਫਟੀ ਸਿਕਿਉਰਿਟੀ ਦੇ ਉੱਤੇ ਖਰਚ ਕੀਤੇ ਜਾਣ ਵਾਲੇ ਜਿੰਨੇ ਵੀ ਅ, ਪੈਸੇ ਹਨ, ਉਹਨਾਂ ਦੇ ਬਾਬਤ ਕੀ ਕਹੋਗੇ ਵੀ ਅ, ਹੋ ਸਕਦਾ ਕਿ ਜ਼ਿਆਦਾ ਹੋਰ ਖਰਚਾ ਕਰਕੇ ਅ, ਤੇ ਮੁਲਕ ਦੀ ਜਿਹੜੀ ਸੇਫਟੀ ਸਿਕਿਉਰਿਟੀ ਆ, ਉਹਨੂੰ ਚੰਗੀ ਤਰੀਕੇ ਦੇ ਨਾਲ ਬਣਾਇਆ ਜਾ ਸਕਦਾ?
ਦੇਖੋ ਜੀ, ਅਸੀਂ ਸਮਰ ਤੋਂ ਪਹਿਲਾਂ ਸਪਰਿੰਗ ਦੇ ਵਿੱਚ ਕਾਫੀ, I mean, we all know we crime ਕਿੰਨਾ ਜ਼ਿਆਦਾ ਵਧਿਆ ਹੋਇਆ ਕੈਨੇਡਾ ਦੇ ਵਿੱਚ। ਸੋ ਗਵਰਨਮੈਂਟ ਨੂੰ ਪੁਸ਼ ਕੀਤਾ ਸੀਗਾ ਵੀ ਤੁਸੀਂ ਕੀ ਕਰ ਰਹੇ ਹੋ? ਉਦੋਂ ਕਹਿੰਦੇ ਸੀ ਹਜ਼ਾਰ ਆਫੀਸਰਸ ਲਿਆ ਰਹੇ ਹਾਂ, ਹਜ਼ਾਰ ਆਫੀਸਰਸ ਹੋਰ ਲਿਆ ਰਹੇ ਹਾਂ, ਆਰਸੀਐਮਪੀ ਆਫੀਸਰ, ਠੀਕ ਆ। ਸੋ ਸਾਰੀ ਸਮਰ ਲੰਘ ਗਈ। ਸਾਰੀ ਸਮਰ ਲੰਘਣ ਤੋਂ ਬਾਅਦ ਚ September, far middle of September ਜਾ ਕੇ ਮੈਂ ਪੁੱਛਿਆ ਸੀ, ਅਹ ਉਦੋਂ ਅਸੀਂ ਇੰਕੁਆਇਰ ਕੀਤਾ ਵੀ ਓਕੇ, ਵੀ ਕਿੱਥੇ ਕਿੰਨੇ ਕੁ ਆਫੀਸਰ ਹਾਇਰ ਕਰ ਲਏ, ਵੀ ਚਲ ਠੀਕ ਆ, ਹਜ਼ਾਰ ਦੇ ਵਿੱਚੋਂ ਸੌ, ਦੋ ਸੌ, ਤਿੰਨ ਸੌ ਹਾਇਰ ਕਰ ਲਏ ਹੋਣੇ ਆ। ਉਹ ਕਹਿੰਦੇ ਹਲੇ ਕੁਛ ਵੀ ਨਹੀਂ ਕੀਤਾ, ਈਵਨ ਹਾਇਰਿੰਗ ਵੀ ਨਹੀਂ ਸ਼ੁਰੂ ਕੀਤੀ। ਹੁਣ ਇਸ ਬਜਟ ਦੇ ਵਿੱਚ ਪਤਾ ਲੱਗਦਾ ਵੀ ਠੀਕ ਆ, ਸਪੈਂਡਿੰਗ ਬਜਟ ਲਈ ਪੈਸੇ ਰੱਖੇ ਹੋਏ ਆ, ਪਰ ਉਹ ਸ਼ੁਰੂ ਹੋਣੇ ਆ ਛੱਬੀ, ਸਤਾਈ later on next year or the year after, ਤੇ ਚਾਰ ਪੰਜ ਸਾਲਾਂ ਦੀ ਜਾ ਜਾ ਕੇ ਅਹ, ਇਹ ਪਲਾਨ ਹੈਗੀ ਆ। ਕ੍ਰਾਈਮ ਤਾਂ ਅੱਜ ਆ, ਲੋਕਾਂ ਨੂੰ ਪ੍ਰੋਟੈਕਟ ਅੱਜ ਕਰਨਾ ਵਾ। ਇਸ ਵੇਲੇ ਕੋਈ ਇਹਨਾਂ ਨੇ ਕੋਈ ਇਹਨਾਂ ਕੋਈ ਖਾਸ ਨਹੀਂ ਬਜਟ ਸੈੱਟ ਕੀਤਾ ਜਾਂ ਹੈਲਪ ਕੀਤੀ ਹੈ ਪੁਲਿਸ ਫੋਰਸਸ ਨੂੰ, ਵੀ ਜਿੱਥੇ ਉਹਨਾਂ ਲਈ ਅੱਜ ਹੈਲਪ ਮਿਲ ਜਾਵੇ, ਵੀ ਉਹਨਾਂ ਦੇ ਪੁਲਿਸ ਫੋਰਸਸ ਵਧਾ ਦਈਏ ਤੇ ਲੋਕਾਂ ਦੀ ਹੈਲਪ ਤੇ ਪ੍ਰੋਟੈਕਸ਼ਨ ਹੋ ਜਾਵੇ। ਦੇਖੋ ਕਿੰਨੇ ਜ਼ਿਆਦਾ ਐਕਸਟੋਰਸ਼ਨ ਦੇ ਕੇਸਸ ਨੇ, ਕਿੰਨੇ ਜ਼ਿਆਦਾ ਕ੍ਰਾਈਮ, ਵਾਇਲੈਂਟ ਕ੍ਰਾਈਮ ਵਧਿਆ ਹੋਇਆ ਕੈਨੇਡਾ ਦੇ ਵਿੱਚ, ਪਰ ਉਸ ਉਸ ਚੀਜ਼ ਵਾਸਤੇ ਰੋਕਣ ਲਈ ਇਸ ਬਜਟ ਦੇ ਵਿੱਚ ਕੁਛ ਨਹੀਂ।
ਹੂੰ ਇੱਕ ਐਮਪੀ ਉੱਪਲ, ਤੁਹਾਨੂੰ ਜ਼ਰੂਰ ਪੁੱਛਣਾ ਚਾਹਾਂਗੇ ਕਿ ਕੰਜ਼ਰਵੇਟਿਵ ਪਾਰਟੀ ਦਾ ਕੀ ਟੇਕ ਹੈ ਇਸ ਦੇ ਉੱਤੇ, ਜਦੋਂ ਅਸੀਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਅ, ਹੁਣ ਸਰਕਾਰ ਨੇ ਇਹ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੁਨੀਆ ਭਰ ਤੋਂ ਟੈਲੈਂਟ ਪਛਾਣ ਕੇ ਤੇ ਇਸ ਮੁਲਕ ਦੇ ਵਿੱਚ ਲਿਆਵਾਂਗੇ, ਖਾਸ ਕਰਕੇ ਜਿਹੜੇ ਹੈਲਥ ਸਿਸਟਮ ਦੇ ਵਿੱਚ ਕੰਮ ਕਰਨ ਵਾਲੇ ਪ੍ਰੋਫੈਸ਼ਨਲਸ ਨੇ। ਇਹਦੇ ਬਾਰੇ ਤੁਹਾਡੀ ਕੀ ਥਾਟ ਹੈ?
ਦੇਖੋ ਜੀ, ਹੁਣ ਪਿਛਲੇ ਦਸਾਂ ਸਾਲਾਂ ਦੇ ਵਿੱਚ ਲਿਬਰਲ ਪਾਰਟੀ ਨੇ ਇਹੀ ਦੇਖਿਆ ਵੀ ਸਾਡੀਆਂ ਵੋਟਾਂ ਅਸੀਂ ਕਿੱਥੋਂ ਵਧਾ ਸਕਦੇ ਹਾਂ। ਇਹਨਾਂ ਨੇ ਆਪਦੀ ਵੋਟਾਂ ਵਧਾਉਂਦੇ ਵਧਾਉਂਦੇ ਸਾਰਾ ਇਮੀਗ੍ਰੇਸ਼ਨ ਸਿਸਟਮ ਜਮਾਂ ਹੀ ਖਰਾਬ ਕਰ ਦਿੱਤਾ, ਵੀ ਜਿੱਥੇ ਦੁਨੀਆ ਦੇ ਵਿੱਚ ਮੰਨਦੇ ਸੀਗੇ ਵੀ ਸਭ ਤੋਂ ਬੈਸਟ ਇਮੀਗ੍ਰੇਸ਼ਨ ਸਿਸਟਮ ਆ, ਤੇ ਇਹ ਜਮਾਂ ਹੀ ਬ੍ਰੇਕ ਕਰ ਦਿੱਤਾ ਵੀ ਹੁ- ਇੱਥੇ ਇੰਨੇ ਜ਼ਿਆਦਾ ਇਮੀਗ੍ਰੈਂਟ ਆ ਗਏ ਸੀਗੇ ਵਿਦਆਊਟ ਅ ਪਲਾਨ, ਕੋਈ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ, ਅਹ, ਆਪਣੇ ਕ੍ਰਿਮੀਨਲ ਰੈਕੋਰਡ ਨਹੀਂ ਚੈੱਕ ਕਰ ਦਿੱ- ਕੀਤਾ, ਇਹ ਨਹੀਂ ਦੇਖਿਆ ਵੀ ਹਾਊਸਿੰਗ ਤੇ ਕਿੰਨਾ ਇਫੈਕਟ ਪਊਗਾ, ਆਪਣੇ ਹਸਪੀਟਲ ਸਰਵਿਸਿਜ਼ ਤੇ ਕਿੰਨਾ ਕੁ ਇਫੈਕਟ ਪਊਗਾ।
ਜੀ।
ਤੇ ਹੁਣ ਇਹ ਕਹਿੰਦੇ ਸੀ ਅਸੀਂ ਇਮੀਗ੍ਰੇਸ਼ਨ ਹੁਣ ਘਟਾ ਰਹੇ ਹਾਂ, so they trying to fix ਵੀ ਆਪਦਾ ਹੀ ਮੈਸ ਪਾ ਕੇ ਹੁਣ ਅਸੀਂ ਕਹਿੰਦੇ ਅਸੀਂ ਫਿਕਸ ਕਰਾਂਗੇ।
ਜੀ।
ਤੇ ਹਾਲੇ ਵੀ ਕਹਿੰਦੇ ਆ ਵੀ ਅਸੀਂ ਅਹ, ਹੋਰ ਇਮੀਗ੍ਰੈਂਟ ਲਿਆਵਾਂਗੇ in certain categories. To be honest, ਇਹਨਾਂ ਦੀ ਮਿਸਮੈਨੇਜਮੈਂਟ ਇੰਨੀ ਜ਼ਿਆਦਾ ਹੈ, ਮੈਂ ਨਹੀਂ ਇਹਨਾਂ ਨੂੰ ਟਰਸਟ ਕਰਦਾ ਵੀ ਇਹ ਪ੍ਰੋਪਰਲੀ ਹੈਂਡਲ ਕਰ ਸਕਦੇ ਆ। ਜਿਨ੍ਹਾਂ ਨੇ ਇੰਨਾ ਕੰਮ ਖਰਾਬ ਕਰ ਦਿੱਤਾ, ਜਿਨ੍ਹਾਂ ਨੇ ਇੰਨਾ ਜ਼ਿਆਦਾ ਮਿਸਮੈਨੇਜਮੈਂਟ ਕਰਕੇ ਜਮਾਂ ਹੀ ਦੁਨੀਆ ਦਾ ਬੈਸਟ ਇਮੀਗ੍ਰੇਸ਼ਨ ਸਿਸਟਮ ਤੋਂ ਥੱਲੇ ਲੈ ਆਂਦਾ, ਉਹਨਾਂ ਨੂੰ ਆਪਾਂ ਨਹੀਂ ਹੁਣ ਟਰਸਟ ਕਰ ਸਕਦੇ।
ਤੇ ਅਖੀਰ ਦੇ ਵਿੱਚ ਇਹ ਜ਼ਰੂਰ ਦੱਸੋ ਜੀ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਥਾਟਸ ਨੇ, ਕਿਉਂਕਿ ਮੈਨੂੰ ਪਤਾ ਕਿ ਏ ਗ੍ਰੇਡ ਤਾਂ ਇਸ ਬਜਟ ਨੂੰ ਨਹੀਂ ਮਿਲਣਾ, ਪਰ ਤੁਸੀਂ ਗ੍ਰੇਡਿੰਗ ਜੇ ਕਰਨੀ ਹੋਵੇ ਇਸ ਬਜਟ ਦੀ, ਕੀ ਗ੍ਰੇਡ ਕਰੋਗੇ?
ਦੇਖੋ, ਅਸੀਂ ਅਹ, ਇਹ ਕਿਹਾ ਸੀਗਾ ਵੀ ਜਿਹੜਾ ਓਵਰਆਲ ਡੈਫਿਸਿਟ ਆ ਵੀ ਬਤਾਲੀ ਬਿਲੀਅਨ ਡਾਲਰ ਤੋਂ ਥੱਲੇ ਥੱਲੇ ਰੱਖ ਲਓ ਤੇ ਅਫੋਰਡੇਬਲ ਬਜਟ ਹੋਣਾ ਚਾਹੀਦਾ, ਵੀ ਜਿਹੜੇ ਲੋਕਾਂ ਨੂੰ ਅੱਜ ਲੋੜ ਆ, ਜਿਹੜੇ ਲੋਕ ਹੁਣ ਪੇਮੈਂਟਾਂ ਨਹੀਂ ਫੁੱਲ ਆਪਦੀ ਕਰ ਸਕਦੇ ਜਾਂ you know ਆਪਦੇ ਬਿਜ਼ਨੈਸਸ ਜਿਨ੍ਹਾਂ ਦੇ ਬੈਂਕਰਪਸੀ ਹੋ ਰਹੀਆਂ ਨੇ, ਵੀ ਉਹਨਾਂ ਨੂੰ ਹੈਲਪ ਤੇ ਸਪੋਰਟ ਮਿਲਣੀ ਚਾਹੀਦੀ ਆ। ਜਿਹੜੇ ਲੋਕ ਫੂਡ ਬੈਂਕਾਂ ਦੇ ਵਿੱਚ ਖੜੇ, ਉਹਨਾਂ ਨੂੰ ਹੈਲਪ ਹੋਣੀ ਚਾਹੀਦੀ ਆ, ਪਰ ਉਹਨਾਂ ਵਾਸਤੇ ਇਸ ਬਜਟ ਦੇ ਵਿੱਚ ਕੁਝ ਨਹੀਂ। ਇਸ ਬਜਟ ਜਮਾਂ ਹੀ ਫੇਲ ਹੋ ਗਿਆ। ਅਸੀਂ ਅਮੈਂਡਮੈਂਟ ਪ੍ਰਪੋਜ਼ ਕਰਾਂਗੇ। ਉਸ ਅਮੈਂਡਮੈਂਟ ਵਿੱਚ ਹੋਊ ਵੀ ਅਫੋਰਡੇਬਲ ਬਜਟ ਹੋਣਾ ਚਾਹੀਦਾ, ਡੈਫਿਸਿਟ ਕੰਟਰੋਲ ਕਰਨਾ ਚਾਹੀਦਾ ਤੇ ਜਿਹੜੇ ਐਵਰੇਜ ਪਰਸਨ ਹੈ, ਐਵਰੇਜ ਲੋਕ, ਉਹਨਾਂ ਦੀ ਹੈਲਪ ਹੋਣੀ ਚਾਹੀਦੀ ਆ, ਖਰਚੇ ਘਟਣੇ ਚਾਹੀਦੇ ਆ ਕੈਨੇਡੀਅਨਸ ਵਾਸਤੇ, ਤੇ ਉਹ ਹੋਪਫੁਲੀ ਉਸ ਅਮੈਂਡਮੈਂਟ ਜੇ ਪ੍ਰਪੋਜ਼ ਹੋ ਜਾਵੇ, ਇਹ ਬਜਟ ਨੂੰ ਫਿਕਸ ਕਰ ਸਕਦੇ ਆ।
ਜੀ, ਐਮਪੀ ਉੱਪਲ, ਤੁਸੀਂ ਸਾਨੂੰ ਅੱਜ ਕੀਮਤੀ ਸਮਾਂ ਦਿੱਤਾ ਤੇ ਅਖੀਰ ਦੇ ਵਿੱਚ ਗੁਰਪੁਰਬ ਦੀਆਂ ਫਿਰ ਤੋਂ ਵਧਾਈਆਂ ਦਿੰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
Thank you very much ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।